ਹਾਂਜੀ ਬਾਈ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਾਂਗੇ Repetition, ਸੈੱਟ ਤੇ Exercise ਤੋਂ ਕੀ ਮਤਲਬ ਹੈ। ਇਸ ਗੱਲ ਨੂੰ ਸਮਝਣ ਲਈ ਸਾਨੂੰ ਕਿਸੇ ਇੱਕ ਕਸਰਤ ਦਾ ਉਦਾਹਰਨ ਲੈਣਾ ਪਵੇਗਾ। ਮੰਨ ਲਵੋ ਬੈਂਚ ਪ੍ਰੈਸ। ਬੈਂਚ ਪ੍ਰੈਸ ਇੱਕ ਇਹੋ ਜਿਹੀ ਕਸਰਤ ਹੈ ਜਿਸ ਬਾਰੇ ਸ਼ਾਇਦ ਤੁਸੀਂ ਸੁਣਿਆ ਹੋਵੇ। ਜੇ ਨਹੀਂ ਵੀ ਸੁਣਿਆ ਤਾਂ ਇੱਕ ਵਾਰ ਸਮਝ ਲੈਂਦੇ ਹਾਂ ਕਿ ਬੈਂਚ ਪ੍ਰੈਸ ਕਿਵੇਂ ਕੀਤੀ ਜਾਂਦੀ ਹੈ। ਇਸ ਕਸਰਤ ਨੂੰ ਕਰਨ ਲਈ ਇੱਕ ਇਹੋ ਜਿਹਾ ਮੇਜ਼ ਚਾਹੀਦਾ ਹੈ ਜਿਸ ਦੀ ਲੰਬਾਈ ਕਰੀਬ ਚਾਰ ਫੁੱਟ ਹੋਵੇ ਅਤੇ ਚੌੜਾਈ ਇੱਕ ਫੁੱਟ। ਇਸ ਦੀ ਉਚਾਈ ਦੋ ਫੁੱਟ ਦੇ ਕਰੀਬ ਹੋ ਸਕਦੀ ਹੈ। ਕਸਰਤ ਨੂੰ ਕਰਨ ਲਈ ਤੁਸੀਂ ਉਸ ਮੇਜ਼ ਦੇ ਉੱਪਰ ਆਪਣੀ ਪਿੱਠ ਦੇ ਭਾਰ ਇਸ ਹਿਸਾਬ ਨਾਲ ਲੇਟਣਾ ਹੈ ਕਿ ਮੇਜ਼ ਦੇ ਇੱਕ ਸਿਰੇ ਤੇ ਤੁਹਾਡੀ ਕਮਰ ਆਵੇ ਅਤੇ ਦੂਜੇ ਤੇ ਸਿਰ ਆਵੇ। ਪੈਰਾਂ ਦੀਆਂ ਤਲੀਆਂ ਜ਼ਮੀਨ ਨੂੰ ਲੱਗੀਆਂ ਹੋਣ, ਅੱਖਾਂ ਅਤੇ ਮੁਖ ਛਾਤੀ ਵੱਲ ਵਧੇ ਹੋਣੇ ਚਾਹੀਦੇ ਹਨ। ਹੁਣ ਤੁਸੀਂ ਇੱਕ ਭਾਰੇ ਡੰਡੇ ਜਾਂ ਰੋਡ ਨੂੰ ਆਪਣੇ ਦੋਵਾਂ ਹੱਥਾਂ ਨਾਲ ਇਸ ਪ੍ਰਕਾਰ ਫੜਨਾ ਹੈ ਕਿ ਡੰਡੇ ਦਾ ਇੱਕ ਸਿਰਾ ਸਰੀਰ ਦੇ ਖੱਬੇ ਪਾਸੇ ਆ ਰਿਹਾ ਹੋਵੇ ਅਤੇ ਦੂਜਾ ਸਿਰਾ ਸੱਜੇ ਪਾਸੇ। ਬਾਹਾਂ ਨੂੰ ਸਿੱਧਾ ਕਰਕੇ ਹੱਥ ਵਿੱਚ ਫੜੇ ਡੰਡੇ ਨੂੰ ਸਰੀਰ ਤੋਂ ਦੂਰ ਰੱਖ ਲੈਣਾ। ਇਹ ਕਸਰਤ ਦੀ ਸ਼ੁਰੂਆਤੀ ਸਥਿਤੀ ਹੈ ਜਿਸ ਨੂੰ ਅਸੀਂ ਪੋਜੀਸ਼ਨ ਕਹਿ ਦਿੰਦੇ ਹਾਂ। ਹੁਣ ਹੌਲੀ-ਹੌਲੀ ਤੁਸੀਂ ਕੂਹਣੀਆਂ ਨੂੰ ਹਲਕਾ ਜਿਹਾ ਬਾਹਰ ਲੈ ਕੇ ਜਾਂਦੇ ਹੋਏ ਰੋਡ ਨੂੰ ਹੇਠਾਂ ਛਾਤੀ ਵੱਲ ਲੈ ਕੇ ਆਉਣਾ ਹੈ। ਜਦੋਂ ਇਹ ਰੋਡ ਤੁਹਾਡੀ ਛਾਤੀ ਨੂੰ ਛੂਹ ਜਾਵੇ, ਇਸ ਨੂੰ ਚਰਮ ਸਥਿਤੀ ਕਿਹਾ ਜਾਂਦਾ ਹੈ। ਚਰਮ ਸਥਿਤੀ ਦਾ ਮਤਲਬ ਹੈ ਉਸ ਸਥਿਤੀ ਵਿੱਚ ਤੁਹਾਡੇ ਸਰੀਰ ਦੀਆਂ ਮਾਸਪੇਸ਼ੀਆਂ ਜਿਨ੍ਹਾਂ ਲਈ ਇਹ ਕਸਰਤ ਕੀਤੀ ਜਾ ਰਹੀ ਹੈ, ਉਹਨਾਂ ਦਾ ਸਭ ਤੋਂ ਵੱਧ ਜ਼ੋਰ ਲੱਗ ਰਿਹਾ ਹੁੰਦਾ ਹੈ ਅਤੇ ਇਸ ਸਥਿਤੀ ਵਿੱਚ ਅੱਧਾ ਰੈਪ ਹੋ ਗਿਆ ਹੁੰਦਾ। ਹੁਣ ਤੁਸੀਂ ਉਸ ਨੂੰ ਵਾਪਸ ਉੱਪਰ ਸ਼ੁਰੂਆਤ ਵਾਲੀ ਸਥਿਤੀ ਵਿੱਚ ਲੈ ਕੇ ਜਾਣਾ ਹੈ। ਇਸ ਪੂਰੀ ਕਿਰਿਆ ਨੂੰ ਇੱਕ ਪੂਰਾ Repetition ਆਖਦੇ ਹਨ। ਹੁਣ ਜੇ ਤੁਸੀਂ ਇਸ ਤਰ੍ਹਾਂ ਰੋਡ ਨੂੰ ਦਸ ਵਾਰ ਥੱਲੇ ਉੱਪਰ ਕਰਦੇ ਹੋ ਤਾਂ ਉਸ ਨੂੰ Repetition ਦਾ ਇੱਕ ਸੈੱਟ ਕਿਹਾ ਜਾਂਦਾ ਹੈ। ਹੁਣ ਇਹੋ ਜਿਹੇ ਤਿੰਨ ਸੈੱਟ ਜੇ ਤੁਸੀਂ ਲਗਾਉਂਦੇ ਹੋ ਤਾਂ ਇਹ ਦਸ Repetition ਵਾਲੀ ਤਿੰਨ ਸੈੱਟ ਦੀ ਇੱਕ ਭਾਰ ਚੁੱਕਣ ਵਾਲੀ ਕਸਰਤ ਪੂਰੀ ਹੋ ਗਈ ਸਮਝੋ। ਇਹ ਸ਼ਬਦਾਵਲੀ ਸਮਝਣੀ ਜ਼ਰੂਰੀ ਹੈ ਕਿਉਂਕਿ ਇਸੇ ਭਾਸ਼ਾ ਵਿੱਚ ਹੀ ਸਰੀਰ ਦੀਆਂ ਵੱਖੋ ਵੱਖਰੀਆਂ ਮਾਸਪੇਸ਼ੀਆਂ ਲਈ ਕਸਰਤਾਂ ਬਾਰੇ ਗੱਲ ਕੀਤੀ ਜਾਂਦੀ ਹੈ। ਤਾਂ ਆਪਣੇ ਚੈਨਲ ਦੇ ਨਾਲ ਬਣੇ ਰਹੋ ਬਾਈ। ਕੋਸ਼ਿਸ਼ ਕਰਦਾ ਰਹੂੰਗਾ ਕਿ ਵਧੀਆ ਤੋਂ ਵਧੀਆ ਕੰਟੈਂਟ ਲੈ ਕੇ ਹਾਜ਼ਰ ਹੋਵਾਂ। ਸਤਿ ਸ੍ਰੀ।